ਸਾਡੇ ਪੁਰਖਿਆਂ ਦੀਆਂ ਜ਼ਮੀਨਾਂ ਦੇ ਉੱਤੇ ਬਣਿਆ ਚੰਡੀਗੜ੍ਹ, ਸਾਨੂੰ ਇਹ ਰੋਕ ਰਹੇ ਆ। ਇਹ ਅਸੀਂ ਇਸ ਪੰਜਾਬ ਦੀ ਗੱਲ ਨਹੀਂ ਕਰਦੇ, ਹਰਿਆਣਾ ਵੀ ਸਾਡਾ, ਹਿਮਾਚਲ ਵੀ ਸਾਡਾ, ਜੰਮੂ ਕਸ਼ਮੀਰ ਵੀ ਸਾਡਾ, ਸਾਡਾ ਇਹ ਮਹਾਂ-ਪੰਜਾਬ ਆ, ਸਾਰਾ ਲੈ ਕੇ ਰਵਾਂਗੇ ਇਹਨਾਂ ਤੋਂ।
ਇਹ ਰੋਸ ਹੈ ਤੁਹਾਡੇ ਅੰਦਰ ਇਸ ਗੱਲ ਦਾ?
ਬਿਲਕੁਲ ਜੀ, ਰੋਸ ਕਿਉਂ ਨਹੀਂ ਹੈਗਾ? ਅਸੀਂ ਕੁਰਬਾਨੀਆਂ ਕਰੀਆਂ, ਸਾਡੇ ਪੁਰਖਿਆਂ ਨੇ ਫਾਂਸੀ ਚੜੇ ਸਾਡੇ ਪੁਰਖੇ, ਇਹ ਅਸੀਂ ਪੰਜਾਬ ਇਹਨਾਂ ਨੂੰ ਦੇ ਦਈਏ, ਅਸੀਂ ਪੰਜਾਬ ਇਹਨਾਂ ਨੂੰ ਦੇ ਦਈਏ। ਬੇੜਾ ਬਹਿ ਗਿਆ ਸਾਡੇ ਪੰਜਾਬ ਦੇ ਲੀਡਰਾਂ ਦਾ, ਜਿਹੜੇ ਵਿਕ ਗਏ। ਉਹ ਤਖਤਾਂ ਦੇ ਉੱਤੇ ਬੈਠ ਕੇ ਸੋਨੇ ਦੀਆਂ ਮੋਹਰਾਂ ਦਾਨ ਕਰਨ ਵਾਲੀ ਕੌਮ, ਇਹਨਾਂ ਕਮੀਨੇ ਲੀਡਰਾਂ ਨੇ ਸਾਨੂੰ ਦਰਿਆ ਉੱਤੇ ਬਿਠਾ ਕੇ ਬੱਸਾਂ ਖੜਾਈਆਂ ਨੌਜਵਾਨਾਂ ਨੇ, ਧੱਕ ਕੇ ਪਰੇ ਕਰ ਦਿੱਤੀਆਂ, ਬੜੀਆਂ ਰੋਕਾਂ ਲਾਈਆਂ ਮੱਕੜ ਸਾਹਿਬ ਇਹਨਾਂ ਨੇ।
ਇਹ ਕਿਸੇ ਦਿੱਲੀ ਦੇ ਲਾਲੇ ਦੀ ਜ਼ਗੀਰ ਨਹੀਂ ਹੈਗੀ, ਇਹ ਪੰਜਾਬ ਦੇ ਨੌਜਵਾਨਾਂ ਦੀ ਆ ਤੇ ਅਸੀਂ ਇੱਥੇ ਕਿਸੇ ਦਾ ਕਬਜ਼ਾ ਨਹੀਂ ਹੋਣ ਦਿਆਂਗੇ।
ਇਹ ਨਿੱਕਰ ਕਿਉਂ ਟੰਗੀ ਹੈ?
ਤੁਸੀਂ ਦੇਖਦੇ ਹੋ ਗਿੱਲੀ ਵੀ ਹੋਈ ਹੋਈ ਹੈ। ਇਹ ਉਹੀ ਲੋਕ ਨੇ ਕਿ ਜਦੋਂ ਦੇਸ਼ ਤੇ ਭੀੜ ਪੈਂਦੀ ਹੈ, ਸਭ ਤੋਂ ਪਹਿਲਾਂ ਇਹ ਨਿੱਕਰਾਂ ਆਪਣੀਆਂ ਗਿੱਲੀਆਂ ਕਰਕੇ ਭੱਜਦੇ ਨੇ। ਅੱਜ ਵੀ ਇਹਨਾਂ ਨੂੰ ਯੂਨੀਵਰਸਿਟੀ ਚੋਂ ਅਸੀਂ ਐਦਾਂ ਹੀ ਭਜਾਵਾਂਗੇ। ਸਾਡਾ ਏਕਾ ਜਿੰਦਾਬਾਦ ਹੈ, ਪੰਜਾਬ ਜਿੰਦਾਬਾਦ ਹੈ, ਪੰਜਾਬੀਅਤ ਜਿੰਦਾਬਾਦ ਹੈ।
ਕਿਸਾਨ ਯੂਨੀਅਨਾਂ ਅੰਦਰ ਪਹੁੰਚਣ ਦੇ ਵਿੱਚ ਕਾਮਯਾਬ ਹੋਈਆਂ ਨੇ। ਬਹੁਤ ਵੱਡੀ ਗਿਣਤੀ 'ਚ ਇਹ ਰੋਕੇ ਗਏ ਸੀ, ਬਾਹਰ ਬੈਰੀਕੇਟਿੰਗ ਕੀਤੀ, ਨੌਜਵਾਨ ਡਿਟੇਨ ਹੋਏ ਸੀ ਔਰ ਹੁਣ ਇਹ ਇੱਥੇ ਪਹੁੰਚਣ ਦੇ ਵਿੱਚ ਕਾਮਯਾਬ ਹੋਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਅੰਬਾਲੇ ਤੋਂ, ਹਰਿਆਣੇ ਤੋਂ ਇਹ ਕਿਸਾਨ ਯੂਨੀਅਨਾਂ ਇੱਥੇ ਪਹੁੰਚੀਆਂ ਨੇ ਔਰ ਗੱਡੀਆਂ ਲੈ ਕੇ ਇੱਥੇ। ਪਹਿਲਾਂ ਸਵੇਰ ਤੋਂ ਜਿਹੜਾ ਮਾਹੌਲ ਬਣਿਆ ਸੀਗਾ ਕਿ ਲਗਾਤਾਰ ਨੌਜਵਾਨਾਂ ਨੂੰ ਰੋਕਿਆ ਗਿਆ, ਕਿਸਾਨਾਂ ਨੂੰ ਰੋਕਿਆ ਗਿਆ ਔਰ ਵੱਡਾ ਬਲ ਜਿਹੜਾ ਅੱਜ ਮਿਲਣਾ ਸੀਗਾ ਇਸ ਯੂਨੀਵਰਸਿਟੀ ਦੇ ਵਿੱਚ ਮੋਰਚੇ ਦੇ ਵਿੱਚ ਪਹੁੰਚਣ ਵਾਸਤੇ। ਨਾਅਰੇਬਾਜ਼ੀ ਲਗਾਤਾਰ ਹੋ ਰਹੀ ਹੈ ਯੂਨੀਵਰਸਿਟੀ ਦੇ ਵਿੱਚ, ਜਿੱਥੇ ਸਵੇਰ ਤੋਂ ਇਸ ਮੋਰਚੇ ਦੇ ਵਿੱਚ ਨੌਜਵਾਨ ਨਹੀਂ ਪਹੁੰਚਣ ਦਿੱਤੇ ਜਾ ਰਹੇ ਸੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਪਹੁੰਚ ਗਏ ਤੁਸੀਂ, ਵੈਸੇ ਆਉਣ ਨਹੀਂ ਦਿੱਤਾ ਜਾ ਰਿਹਾ ਸੀ।
ਬੜੀਆਂ ਰੋਕਾਂ ਲਾਈਆਂ ਜੀ ਇਹਨਾਂ, ਬੱਸਾਂ ਖੜਾਈਆਂ ਨੌਜਵਾਨਾਂ ਨੇ, ਧੱਕ ਕੇ ਪਰੇ ਕਰ ਦਿੱਤੀਆਂ, ਬੜੀਆਂ ਰੋਕਾਂ ਲਾਈਆਂ ਮੱਕੜ ਸਾਹਿਬ ਇਹਨਾਂ ਨੇ।
ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਹੱਕਾਂ ਤੇ ਡਾਕਾ ਹੈ ਕਿ ਤੁਹਾਨੂੰ ਚੰਡੀਗੜ੍ਹ 'ਚ ਹੀ ਨਹੀਂ ਆਉਣ ਦਿੱਤਾ ਜਾਂਦਾ?
ਬਿਲਕੁਲ, ਸਾਡੇ ਪੁਰਖਿਆਂ ਦੀਆਂ ਜ਼ਮੀਨਾਂ ਦੇ ਉੱਤੇ ਬਣਿਆ ਚੰਡੀਗੜ੍ਹ, ਸਾਨੂੰ ਇਹ ਰੋਕ ਰਹੇ ਆ। ਇਹ ਅਸੀਂ ਇਸ ਪੰਜਾਬ ਦੀ ਗੱਲ ਨਹੀਂ ਕਰਦੇ, ਹਰਿਆਣਾ ਵੀ ਸਾਡਾ, ਹਿਮਾਚਲ ਵੀ ਸਾਡਾ, ਜੰਮੂ ਕਸ਼ਮੀਰ ਵੀ ਸਾਡਾ, ਸਾਡਾ ਇਹ ਮਹਾਂ-ਪੰਜਾਬ ਆ, ਸਾਰਾ ਲੈ ਕੇ ਰਵਾਂਗੇ ਇਹਨਾਂ ਤੋਂ, ਸਾਰਾ ਲੈ ਕੇ ਰਵਾਂਗੇ।
ਇਹ ਰੋਸ ਹੈ ਤੁਹਾਡੇ ਅੰਦਰ ਇਸ ਗੱਲ ਦਾ?
ਬਿਲਕੁਲ ਜੀ, ਰੋਸ ਕਿਉਂ ਨਹੀਂ ਹੈਗਾ? ਅਸੀਂ ਕੁਰਬਾਨੀਆਂ ਕਰੀਆਂ, ਸਾਡੇ ਪੁਰਖਿਆਂ ਨੇ ਫਾਂਸੀ ਚੜੇ ਸਾਡੇ ਪੁਰਖੇ, ਇਹ ਅਸੀਂ ਪੰਜਾਬ ਇਹਨਾਂ ਨੂੰ ਦੇ ਦਈਏ, ਅਸੀਂ ਪੰਜਾਬ ਇਹਨਾਂ ਨੂੰ ਦੇ ਦਈਏ। ਬੇੜਾ ਬਹਿ ਗਿਆ ਸਾਡੇ ਪੰਜਾਬ ਦੇ ਲੀਡਰਾਂ ਦਾ, ਜਿਹੜੇ ਵਿਕ ਗਏ। ਇਹ ਸਾਡੇ ਇਹਨਾਂ ਲੀਡਰਾਂ ਨੇ ਬੇੜਾ ਕਰ ਗਿਆ। ਉਹ ਤਖਤਾਂ ਦੇ ਉੱਤੇ ਬੈਠ ਕੇ ਸੋਨੇ ਦੀਆਂ ਮੋਹਰਾਂ ਦਾਨ ਕਰਨ ਵਾਲੀ ਕੌਮ, ਇਹਨਾਂ ਕਮੀਨੇ ਲੀਡਰਾਂ ਨੇ ਸਾਨੂੰ ਦਰਿਆ ਉੱਤੇ ਬਿਠਾ ਕੇ ਬਿਠਾਇਆ। ਅਸੀਂ ਇਹਦਾ ਬਦਲਾ ਲਵਾਂਗੇ ਇਹਨਾਂ ਦਾ। ਅਸੀਂ ਆਉਣ ਵਾਲੇ ਇਲੈਕਸ਼ਨ ਵਿੱਚ ਦੱਸਾਂਗੇ ਸਿੱਖ ਕੌਮ ਹੈ ਕੀ ਚੀਜ਼ ਆ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਗੁੱਸਾ, ਇਹ ਰੋਸ ਇਹਨਾਂ ਦੇ ਵਿੱਚ ਹੈ। ਔਰ ਜਿਹੜਾ ਇੱਕ ਮੋਰਚਾ ਸਵੇਰੇ ਮਹਿਜ਼ ਕੁਝ ਲੋਕਾਂ ਦਾ ਲੱਗ ਰਿਹਾ ਸੀਗਾ, ਨੌਜਵਾਨ ਜਿਹੜੇ ਰਾਤ ਨੂੰ ਅੰਦਰ ਸੀਗੇ, ਲਗਾਤਾਰ ਰੋਕ ਲਾਈ ਗਈ, ਬਹੁਤ ਔਖੇ ਅੰਦਰ ਪਹੁੰਚਣ ਦੀਆਂ ਕੋਸ਼ਿਸ਼ਾਂ ਹੋਈਆਂ। ਪਿੱਛੇ ਤਸਵੀਰ ਦਿਖਾਉਣੀ ਚਾਹੁੰਦਾ ਕਿ ਹੁਣ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ, ਨੌਜਵਾਨ, ਬਜ਼ੁਰਗ, ਬੀਬੀਆਂ, ਬੱਚੇ, ਜਿਹੜਾ ਜਿਹੜਾ ਵੀ ਜਿਸ ਜਿਸ ਵਰਗ ਦਾ ਵੀ ਹੈ, ਉਹ ਇਸ ਮੋਰਚੇ ਦੇ ਵਿੱਚ ਆਪਦੀ ਸ਼ਮੂਲੀਅਤ ਕਰਨ ਦੇ ਲਈ ਪਹੁੰਚਿਆ। ਇਹ ਮਾਹੌਲ ਕੁਛ ਕੁਛ ਕਿਸਾਨ ਅੰਦੋਲਨ ਦੇ ਵਰਗਾ ਸ਼ਾਂਤਮਈ ਮਾਹੌਲ, ਜਿਹੜਾ ਜਿੱਥੇ ਸਿਰਫ ਆਪਦੇ ਹੱਕਾਂ ਦੀ ਗੱਲ, ਜਿੱਥੇ ਸਿਰਫ ਆਪਦੀ ਜਿਹੜੇ ਰਾਈਟਸ ਦੀ ਪ੍ਰੋਟੈਕਸ਼ਨ ਦੀ ਗੱਲ ਹੋ ਰਹੀ ਸੀਗੀ। ਨੌਜਵਾਨ ਸਟੂਡੈਂਟ ਜਿਹੜੇ ਨੇ ਉਹਨਾਂ ਨੂੰ ਬਹੁਤ ਵੱਡਾ ਬਲ ਮਿਲਿਆ। ਔਰ ਇਹ ਜਿਹੜੀ ਇੱਕ ਜਿੱਤ, ਵੱਡੀ ਜਿੱਤ ਇਹ ਹੋਈ ਸੀਗੀ, ਜਿਹੜੀ ਜਿੱਤ ਇਹ ਸੀਗੀ ਕਿ ਜਿਹੜਾ ਨੋਟੀਫਿਕੇਸ਼ਨ ਵਾਪਸ ਹੋਇਆ। ਔਰ ਹੁਣ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਜਿੰਨੀਆਂ ਕਿਸਾਨ ਜਥੇਬੰਦੀਆਂ ਸੀ, ਉਹਨਾਂ ਦਾ ਇੱਕ ਵੱਡਾ ਸਮਰਥਨ ਹੈ। ਸਰਵਨ ਸਿੰਘ ਪੰਧੇਰ ਹੋਣੇ ਨਜ਼ਰ ਆ ਰਹੇ ਨੇ, ਤਮਾਮ ਜਥੇਬੰਦੀਆਂ ਇੱਥੇ ਨਜ਼ਰ ਆ ਰਹੀਆਂ ਔਰ ਇੱਕ ਏਕੇ ਦੇ ਤੌਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਸਭ ਵੱਡੀ ਗਿਣਤੀ ਦੇ ਵਿੱਚ ਖੜੇ ਨੇ। ਬਹੁਤ ਛੋਟੇ ਬੱਚੇ ਨੂੰ ਲੈ ਕੇ ਇੱਥੇ ਪਹੁੰਚੇ, ਕਿੱਥੋਂ ਆਏ ਹੋ ਤੁਸੀਂ?
ਅਸੀਂ ਪਿੰਡ ਬਡਰੁੱਖਾਂ ਤੋਂ ਆਏ ਹਾਂ ਮੱਕੜ ਸਾਹਿਬ, ਤੇ ਪਿੰਡ ਦੀ ਪੰਚਾਇਤ ਵੱਲੋਂ, ਮਹਾਰਾਜਾ ਰਣਜੀਤ ਸਿੰਘ ਦੇ ਪਿੰਡ ਵੱਲੋਂ ਅਸੀਂ ਮਤਾ ਲੈ ਕੇ ਆਏ ਹਾਂ। Panjab University ਦੇ ਸੰਪੂਰਨ ਪੰਜਾਬ ਦਾ ਹੱਕ ਆ, ਇਹ ਕਿਸੇ ਦਿੱਲੀ ਦੇ ਲਾਲੇ ਦੀ ਜ਼ਗੀਰ ਨਹੀਂ ਹੈਗੀ, ਇਹ ਪੰਜਾਬ ਦੇ ਨੌਜਵਾਨਾਂ ਦੀ ਆ ਤੇ ਅਸੀਂ ਇੱਥੇ ਕਿਸੇ ਦਾ ਕਬਜ਼ਾ ਨਹੀਂ ਹੋਣ ਦਿਆਂਗੇ।
ਇੰਨੇ ਛੋਟੇ ਬੱਚੇ ਨੂੰ ਲੈ ਕੇ ਆਏ ਹੋ?
ਇਹ ਮਾਨ ਸਾਹਿਬ ਸਪੈਸ਼ਲੀ ਕੈਨੇਡਾ ਤੋਂ ਆਇਆ, ਇਹ ਪਰਸੋਂ ਹੀ ਕੈਨੇਡਾ ਤੋਂ ਆਇਆ ਸੀ ਤੇ ਸਿੱਧੇ ਅਸੀਂ Panjab University ਪਹੁੰਚੇ ਹਾਂ ਤੇ ਪਿੰਡ ਦੀ ਪੰਚਾਇਤ ਵੱਲੋਂ ਮਤਾ ਪਵਾ ਕੇ ਅਸੀਂ ਇੱਥੇ ਆਏ ਹਾਂ।
ਚਲੋ ਧਿਆਨ ਰੱਖੋ ਤੁਸੀਂ ਵੀ। ਭੈਣ ਜੀ, ਤੁਸੀਂ ਕੈਨੇਡਾ ਤੋਂ ਆਏ ਹੋ ਔਰ ਕਿਉਂ ਤੁਹਾਨੂੰ ਲੱਗਿਆ ਵੀ ਇੱਥੇ ਆਉਣਾ ਚਾਹੀਦਾ?
ਪੰਜਾਬ ਦੇ ਇਸ਼ੂਸ ਲਈ, ਪੰਜਾਬ ਦੀ ਜਵਾਨੀ ਦਾ ਕੋਈ ਭਵਿੱਖ ਪੰਜਾਬ 'ਚ ਨਹੀਂ ਰਿਹਾ, ਸਾਰੇ ਕਿਤੇ ਨਸ਼ਾ, ਬੇਰੋਜ਼ਗਾਰੀ ਸਰਕਾਰਾਂ ਨੇ ਇੱਥੇ ਆਮ ਕਰਤੀ ਤੇ ਅਸੀਂ ਚਾਹੁੰਦੇ ਹਾਂ ਖਾਲਸਾ ਪੰਥ ਦਾ ਆਉਣ ਵਾਲੇ ਦਿਨਾਂ 'ਚ ਰਾਜ ਹੋਵੇ।
ਇਹ ਬੇਟਾ ਹੈ ਕਿ ਬੇਟੀ ਹੈ?
ਇਹ ਬੇਟਾ ਜੀ ਹੈ ਬੇਟਾ।
ਕਿੰਨੀ ਦੇਰ ਦਾ ਹੈ?
ਇਹ 3 ਮਹੀਨੇ ਦਾ।
3 ਮਹੀਨੇ ਦਾ। ਧਿਆਨ ਰੱਖੋ ਤੁਸੀਂ, ਜ਼ਰੂਰੀ ਹੈ ਕਿ ਹਾਂ।
ਠੀਕ ਆ ਮੱਕੜ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਔਰ ਤੁਸੀਂ ਦੇਖੋ ਕਿ ਚਾਰ ਚੁਫੇਰੇ ਤੁਹਾਨੂੰ ਹੁਣ ਸਿਰਫ ਲੋਕਾਂ ਦਾ ਹਜੂਮ ਨਜ਼ਰ ਆਊਗਾ। ਇਹ ਮਾਹੌਲ ਅਸੀਂ ਪਹਿਲਾਂ ਵੀ ਦੇਖਿਆ ਹੈ, ਇਹ ਹੱਕਾਂ ਦੀ ਰਾਖੀ ਲਈ ਲੜਦੇ ਲੋਕ ਅਸੀਂ ਪਹਿਲਾਂ ਵੀ ਦੇਖੇ ਹੈ, ਪੰਜਾਬ ਦੇ ਜੂਝਦੇ ਹੋਏ ਨੌਜਵਾਨ ਅਸੀਂ ਪਹਿਲਾਂ ਵੀ ਦੇਖੇ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਭਾਜੀ, ਅਸੀਂ ਸਾਫ਼ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਸ ਤਰੀਕੇ ਨਾਲ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਹੈ, ਗਾਹੇ ਬਗਾਹੇ ਪੰਜਾਬੀਆਂ ਨਾਲ ਇਹ ਪੰਗੇ ਲੈ ਰਹੇ ਆ, ਕਦੇ ਪਾਣੀਆਂ ਦੇ ਮੁੱਦੇ ਤੇ, ਸੋ ਹੁਣ ਇਹਨਾਂ ਨੇ ਵਿੱਦਿਆ ਦਾ ਜਿਹੜਾ ਇਹ ਭਗਵਾਕਰਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਸੋ ਉਹਨੂੰ ਸਾਡਾ ਜਿਹੜਾ ਪੰਜਾਬੀ ਨੌਜਵਾਨ ਹੈ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ। ਸੋ ਸਾਡੀ ਸਾਫ਼-ਸਾਫ਼ ਇਹ ਵਾਰਨਿੰਗ ਵੀ ਹੈ ਕਿ ਪੰਜਾਬ ਜਿਹੜਾ ਹੈਗਾ ਇਹ ਯੂਪੀ ਬਿਹਾਰ ਨਾ ਇਹਨੂੰ ਸਮਝ ਲਿਓ, ਠੀਕ ਹੈ ਜੀ। ਪੰਜਾਬ ਦੇ ਨੌਜਵਾਨ ਜਾਗਰੂਕ ਨੇ ਤੇ ਅਸੀਂ ਆਪਣੇ ਹੱਕ ਲੈਣਾ ਵੀ ਜਾਣਦੇ ਨੇ। ਤੇ ਸਾਡੀ ਮੰਗ ਇਹੀ ਹੈ ਕਿ ਯੂਨੀਵਰਸਿਟੀ ਦੀਆਂ ਚੋਣਾਂ ਜਿਹੜੀਆਂ ਹੈਗੀਆਂ, ਸੈਨੇਟ ਚੋਣਾਂ ਜਿਹੜੀਆਂ ਬਹੁਤ ਲੰਬੇ ਸਮੇਂ ਤੋਂ ਇੱਕ ਸਾਜ਼ਿਸ਼ ਦੇ ਅਧੀਨ ਜਿਨ੍ਹਾਂ ਨੂੰ ਰੋਕਿਆ ਗਿਆ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਨੋਟੀਫਿਕੇਸ਼ਨ ਜਾਰੀ ਕਰਕੇ ਤਰੀਕ ਜਾਰੀ ਕੀਤੀ ਜਾਵੇ। ਜਦੋਂ ਤੱਕ ਇਹ ਨਹੀਂ ਕਰਦੇ, ਸਾਡਾ ਸੰਘਰਸ਼ ਇਸੇ ਤਰੀਕੇ ਨਾਲ ਜਾਰੀ ਰਹੇਗਾ।
ਇਹ ਨਿੱਕਰ ਕਿਉਂ ਟੰਗੀ ਹੈ?
ਨਿੱਕਰ ਇਸ ਕਰਕੇ ਟੰਗੀ ਹੈ ਕਿਉਂਕਿ ਇਹ ਜੋ ਕੁਝ ਵੀ ਹੋ ਰਿਹਾ ਦੇਸ਼ ਦੇ ਵਿੱਚ, ਜੋ ਕੁਝ ਵੀ ਹੋ ਰਿਹਾ, ਭੜਕਾਹਟ ਜਿਹੜੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਪਿੱਛੇ ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਹੈ, ਉਹਦਾ ਜਿਹੜਾ ਇੱਕ ਆਰਐਸਐਸ ਵਿੰਗ ਹੈ, ਉਹਦਾ ਹੱਥ ਹੈ। ਅਸੀਂ ਉਹਦਾ ਸ਼ਰੇਆਮ ਡਟ ਕੇ ਵਿਰੋਧ ਕਰਦੇ ਹਾਂ। ਤੇ ਉਹਨਾਂ ਦਾ ਜਿਹੜਾ ਇਹ ਟ੍ਰੇਡਮਾਰਕ ਹੈ ਨਿੱਕਰ, ਜਿਹੜੀ ਕਿ ਤੁਸੀਂ ਦੇਖਦੇ ਹੋ ਗਿੱਲੀ ਵੀ ਹੋਈ ਹੋਈ ਹੈ, ਇਹ ਉਹੀ ਲੋਕ ਨੇ ਕਿ ਜਦੋਂ ਦੇਸ਼ ਤੇ ਭੀੜ ਪੈਂਦੀ ਹੈ ਸਭ ਤੋਂ ਪਹਿਲਾਂ ਇਹ ਨਿੱਕਰਾਂ ਆਪਣੀਆਂ ਗਿੱਲੀਆਂ ਕਰਕੇ ਭੱਜਦੇ ਨੇ। ਤੇ ਅੱਜ ਵੀ ਇਹਨਾਂ ਨੂੰ ਯੂਨੀਵਰਸਿਟੀ ਚੋਂ ਅਸੀਂ ਇੱਦਾਂ ਹੀ ਭਜਾਵਾਂਗੇ। ਸਾਡਾ ਏਕਾ ਜਿੰਦਾਬਾਦ ਹੈ, ਪੰਜਾਬ ਜਿੰਦਾਬਾਦ ਹੈ, ਪੰਜਾਬੀਅਤ ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗੀ।
ਤਾਂ ਇਹ ਵੱਡੀ ਜੀ
ਅੱਜ ਇਸ ਅੰਦੋਲਨ ਦੀ ਜਿਹੜੀ ਗੂੰਜ ਹੈਗੀ ਹੈ, ਜਿਵੇਂ ਕਿਸਾਨ ਅੰਦੋਲਨ ਦੀ ਗੂੰਜ ਪੰਜਾਬ ਦੇ ਹੱਦਾਂ ਟੱਪ ਕੇ, ਇਸ ਹਿੰਦੁਸਤਾਨ ਦੀ ਹੱਦਾਂ ਟੱਪ ਕੇ ਪੂਰੇ ਵਿਸ਼ਵ ਦੇ ਵਿੱਚ ਫੈਲੀ ਸੀਗੀ, ਅੱਜ ਦੀ ਇਸ ਸੰਘਰਸ਼ ਦੀ ਜਿਹੜੀ ਗੂੰਜ ਆ ਪੂਰੇ ਵਿਸ਼ਵ ਦੇ ਵਿੱਚ ਫੈਲੀ ਹੈ। ਪੂਰੀ ਨੌਜਵਾਨੀ ਜਿਹੜੀ ਹੈਗੀ ਹੈ, ਜਿਸ ਰੂਪ ਦੇ ਵਿੱਚ ਆਪਣੇ ਪਿਤਾ ਪੁਰਖਿਆਂ ਦੇ ਨਾਲ ਟਰੈਕਟਰਾਂ ਤੇ ਚੜ੍ਹ ਚੜ੍ਹ ਜਾਂਦੀ ਸੀ ਨਾ, ਅੱਜ ਉਸ ਨੌਜਵਾਨੀ ਨੇ ਇਸ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਇਆ। ਜਿੱਥੇ ਇੱਕ ਪਾਸੇ ਅਸੀਂ ਯੂਨੀਵਰਸਿਟੀ ਤੇ ਆਪਣਾ ਦਾਅਵਾ ਤਾਂ ਹੈਗਾ ਹੀ ਸਾਡਾ, ਸਾਡਾ ਇਹ ਚੰਡੀਗੜ੍ਹ ਸਾਡਾ, ਇਸ ਦੇ ਨਾਲ ਪੰਜਾਬੀ ਬੋਲਦੇ ਸਾਰੇ ਇਲਾਕੇ ਸਾਡੇ ਨੇ, ਮਹਾਂ ਪੰਜਾਬ ਦੀ ਅਸੀਂ ਗੱਲ ਕਰਦੇ ਹਾਂ। ਇਹ ਗੱਲ ਜਿਹੜੀ ਹੈਗੀ ਹੈ ਇੱਥੇ ਨਹੀਂ ਰੁਕਣੀ। ਇਹ ਜਿਵੇਂ ਸੰਘਰਸ਼ ਦਿੱਲੀ ਦੇ ਬਰੂਹਾਂ ਤੇ ਚੱਲਿਆ ਸੀ ਨਾ, ਉਹ ਸੰਘਰਸ਼ ਜਿਹੜਾ ਹੈਗਾ ਪੂਰੇ ਵਿਸ਼ਵ ਦੇ ਵਿੱਚ ਫੈਲੇਗਾ ਤੇ ਅਸੀਂ ਆਪਣੇ ਹੱਕ ਜਿਹੜੇ ਹੈਗੇ ਲੈ ਕੇ ਰਹਾਂਗੇ। ਇਹਨਾਂ ਹੱਕਾਂ ਦੇ ਵਿੱਚ ਮੈਨੂੰ ਡਾਕਟਰ ਜਗਤਾਰ ਦੀਆਂ ਦੋ ਲਾਈਨਾਂ ਯਾਦ ਆਉਂਦੀਆਂ ਨੇ। ਉਹ ਕਹਿੰਦੇ ਨੇ, ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਵੇਖ ਜੇਰਾ, ਹਰ ਮੋੜ ਤੇ।
ਸਲੀਬਾਂ, ਹਰ ਪੈਰ ਤੇ ਹਨੇਰਾ। ਇਹ ਜਿਹੜਾ ਹਨੇਰਾ ਹੈ ਨਾ, RSS Modi Amit Shah ਦੀ ਜੁੜੀ ਨੇ ਫੈਲਾਇਆ ਹੋਇਆ, ਉਹ ਹਨੇਰੇ ਦੇ ਵਿੱਚ ਇਹ ਲਟ ਲਟ ਬਲਦਾ ਪੰਜਾਬ ਹੈ। ਇਹ ਆਪਣੇ ਆਪ ਦੇ ਵਿੱਚ ਰੋਸ਼ਨ ਹੈ। ਇਹ ਪੰਜਾਬ ਦੀ ਰੋਸ਼ਨੀ ਨੇ ਪੂਰੇ ਵਿਸ਼ਵ ਨੂੰ ਰੋਸ਼ਨ ਕਰਨਾ ਹੈ।
ਬਹੁਤ ਧੰਨਵਾਦ। ਤਾਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਚਾਰ ਚੁਫੇਰੇ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਹੈ, ਸਮੁੰਦਰ ਹੈ ਪੰਜਾਬ ਤੇ ਹਰਿਆਣੇ ਦੀ ਜਵਾਨੀ ਦਾ। ਔਰ ਇਹ ਜਿਹੜਾ ਸਵੇਰੇ ਰੋਕਿਆ ਜਾ ਰਿਹਾ ਸੀ, ਜਿਹੜਾ ਇੱਥੋਂ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਸੀ, ਉਹਨਾਂ ਸਾਰੀਆਂ ਬੈਰੀਗੇਟਾਂ ਨੂੰ, ਉਹਨਾਂ ਸਾਰੀਆਂ ਰੋਕਾਂ ਨੂੰ, ਉਹਨਾਂ ਸਾਰੀਆਂ ਟੋਕਾਂ ਨੂੰ ਤੋੜਦੇ ਹੋਏ ਨੌਜਵਾਨ, ਇਹ ਬਜ਼ੁਰਗ, ਇਹ ਬੀਬੀਆਂ, ਇਹ ਨਿੱਕੇ ਨਿੱਕੇ ਬੱਚੇ, 3 ਮਹੀਨੇ ਦੇ ਬੱਚੇ ਤੋਂ ਲੈ ਕੇ 80-85 ਸਾਲ ਦੇ ਬਜ਼ੁਰਗ ਤੱਕ ਤੁਹਾਨੂੰ ਇੱਥੇ ਨਜ਼ਰ ਆ ਰਹੇ ਆ। ਸਾਡੇ ਨਾਲ ਸ਼ਹੀਦ ਪਰਿਵਾਰ ਤੋਂ ਵੀ ਸਿੰਘ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਕੜ ਸਾਹਿਬ,
ਕਿੱਥੋਂ ਆਏ ਹੋ, ਆਪਦੇ ਬਾਰੇ ਦੱਸੋ,
ਮੈਂ ਜੀ ਕੌਮੀ ਸ਼ਹੀਦ ਸੰਤ ਬਾਬਾ ਚਰਨ ਸਿੰਘ ਜੀ ਬੀੜ ਬਾਬਾ ਬੁੱਢਾ ਸਾਹਿਬ ਵਾਲਿਆਂ ਦਾ ਪੋਤਰਾ ਜੀ। ਮੈਂ ਸੰਪਰਦਾਇ ਝੂਲਣੇ ਮਹਿਲ ਤਰਨ ਤਾਰਨ ਬਾਬਾ ਹੀਰਾ ਸਿੰਘ ਜੀ ਦਾ ਸੁਪੁੱਤਰ ਹਾਂ ਜੀ। ਮੈਂ ਤਰਨ ਤਾਰਨ ਤੋਂ ਆਇਆ।
ਕਿਉਂ ਲੱਗਿਆ ਤੁਹਾਨੂੰ ਕਿ ਅੱਜ ਇੱਥੇ ਆਉਣਾ ਚਾਹੀਦਾ?
ਮੈਂ ਮੱਕੜ ਸਾਹਿਬ ਕੱਲ੍ਹ ਵੀ ਆਇਆ ਸੀ, ਮੇਰੀ ਅਸ਼ਮੀਤ ਭਰਾ ਨਾਲ ਗੱਲ ਹੋਈ ਸੀ। ਪਹਿਲਾਂ ਤੇ ਮੈਂ ਸੈਨੇਟ ਬਾਰੇ ਸਾਰਾ ਸਮਝਿਆ, ਕਿਉਂਕਿ ਉਹਨਾਂ ਦੇ ਇੱਥੋਂ ਆਪਾਂ ਮੀਡੀਆ ਦੇ ਮਾਧਿਅਮ ਰਾਹੀਂ ਸਾਰਾ ਕੁਝ ਪਤਾ ਲੱਗਾ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਹ ਤੁਹਾਨੂੰ ਵੀ ਪਤਾ ਹੈ ਸਾਰਾ, ਤੁਸੀਂ ਵੱਧ ਜਾਣਕਾਰ ਹੋ ਸਾਡੇ ਨਾਲੋਂ ਕਿ RSS ਦੀ ਨੀਤੀ ਆ ਇਹ ਹਰੇਕ ਵਾਰ ਕੋਈ 6 ਮਹੀਨਿਆਂ ਬਾਅਦ, ਕੋਈ ਸਾਲ ਬਾਅਦ ਕੋਈ ਨਾ ਕੋਈ ਲਾਅ, ਕੋਈ ਨਾ ਕੋਈ ਚੀਜ਼ ਫੜ ਲੈਂਦੇ ਨੇ ਪੰਜਾਬ ਨੂੰ ਦੱਬਣ ਨੂੰ। ਪਰ ਇਹ ਜਿਹੜੀ ਨੌਜਵਾਨ ਪੀੜ੍ਹੀ ਏ, ਇਹ ਬਹੁਤ ਜਾਗਰੂਕ ਹੈ। ਇਹਨਾਂ ਨੂੰ ਸਭ ਪਤਾ ਇਹਨਾਂ ਨੂੰ ਕੀ ਚਾਹੀਦਾ, ਕੀ ਨਹੀਂ ਚਾਹੀਦਾ। ਪਹਿਲਾਂ ਨਾਲੋਂ, ਪਹਿਲਾਂ ਤੇ ਉਹਨਾਂ ਸਮਿਆਂ 'ਚ ਨਾ ਕੋਈ ਇੰਨਾ ਮੀਡੀਆ ਸੀ ਜਾਂ ਉਹ ਟਾਈਮ 'ਤੇ ਇਹਨਾਂ ਨੇ ਹਰਿਆਣਾ, ਹਿਮਾਚਲ, ਪੰਜਾਬ ਤੋਂ ਖੋਹ ਲਿਆ, ਪਰ ਹੁਣ ਇਹ ਯੂਨੀਵਰਸਿਟੀ ਨਹੀਂ ਖੋਹ ਸਕਦੇ ਪੰਜਾਬ। ਇਹ ਨੌਜਵਾਨ ਬਹੁਤ ਜਿਗਰੇ ਤੋਂ ਵੀ ਵੱਡੇ ਨੇ, ਇਹਨਾਂ ਨੂੰ ਸਭ ਕੁਝ ਪਤਾ ਹੈ ਕਿ ਕਿੱਦਾਂ ਸੈਨੇਟ ਵੀ ਇਹਨਾਂ ਨੇ ਬਿਹਾਲ ਕਰਨੀ ਹੈ। ਤੇ ਮੈਨੂੰ ਤੇ ਇਹ ਲੱਗਦਾ ਹੈ ਜੇ ਕੋਈ ਇੰਨਾ ਸਮਾਂ ਦੂਰ ਵੀ ਨਹੀਂ, ਛੇਤੀ ਨੋਟੀਫਿਕੇਸ਼ਨ ਆਉਣ ਵਾਲਾ ਹੈ ਤੇ ਆਪਣੇ ਹੱਕ ਦੇ ਵਿੱਚ ਜ਼ਰੂਰ ਆਏਗਾ।
ਬਹੁਤ ਧੰਨਵਾਦ। ਤਾਂ ਨੌਜਵਾਨ ਨਾਅਰੇਬਾਜ਼ੀ ਕਰ ਰਹੇ ਆ ਨੌਜਵਾਨ ਜੀ।
ਜੀ, ਇਹ ਜਿੱਥੇ ਅੱਜ ਯੂਨੀਵਰਸਿਟੀ ਦਾ ਮੁੱਦਾ ਆ ਨਾ, ਇਹ ਸਿਰਫ ਯੂਨੀਵਰਸਿਟੀ ਤੱਕ ਸੀਮਿਤ ਨਹੀਂ ਹੈਗਾ, ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਦਾ ਆ। ਜਿੱਥੇ ਪੰਜਾਬ ਨੂੰ ਵੱਖ-ਵੱਖ ਸਾਜ਼ਿਸ਼ਾਂ ਦੇ ਤਹਿਤ ਤੋੜਿਆ ਜਾਂਦਾ ਨਾ ਵੀਰ ਜੀ, ਉੱਥੇ ਇਹ ਇੱਕ ਸਾਈਕੋਲੋਜੀਕਲ ਤੋੜਨ ਤੇ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਐਜੂਕੇਸ਼ਨ ਢਾਂਚੇ ਦੇ ਵਿੱਚ ਆਪਾਂ ਆਪਣੇ ਤੇ ਕਬਜ਼ਾ ਕਰੀਏ ਤੇ ਆਉਣ ਵਾਲੀ ਜਿਹੜੀਆਂ ਨਸਲਾਂ ਆ ਉਹਨਾਂ ਨੂੰ ਰੋਕ ਸਕੀਏ। ਸਾਡੇ ਸਿਲੇਬਸ ਤੱਕ ਜਿਹੜੇ ਆ ਉਹ ਖਰਾਬ ਕੀਤੇ ਜਾਣਗੇ, ਜਿਹਨਾਂ ਅਸੀਂ ਆਪਣਾ ਇਤਿਹਾਸ ਹੀ ਨਹੀਂ ਪੜ੍ਹ ਪਾਵਾਂਗੇ ਤੇ ਬੜੇ ਵੱਡੇ ਪੱਧਰ ਤੇ ਨੁਕਸਾਨ ਹੋਊਗਾ। ਸਾਨੂੰ ਲੋੜ ਆ ਯੂਨੀਵਰਸਿਟੀ ਦੇ ਹੱਕ 'ਚ ਖੜਨ ਦੀ, ਕਿਉਂਕਿ ਪੰਜਾਬ ਦੀ ਯੂਨੀਵਰਸਿਟੀ ਬਹੁਤ ਵਿਰਾਸਤ ਲਾਹੌਰ ਤੋਂ ਸ਼ੁਰੂ ਹੋਈ ਹੋਆ, ਫਿਰ ਇਹਦੇ ਕੈਂਪਸ ਹੁਸ਼ਿਆਰਪੁਰ ਤੇ ਸ਼ਿਮਲੇ 'ਚ ਆਏ, ਫਿਰ ਪਿੰਡਾਂ ਤੋਂ ਬਣਾ ਕੇ ਇਹ ਯੂਨੀਵਰਸਿਟੀ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਬਣਾਈ ਗਈ ਆ। ਤੇ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ, ਇਹ ਹੁਣ ਬੜੇ ਸਾਈਕੋਲੋਜੀਕਲ ਤਰੀਕੇ ਦੇ ਨਾਲ ਤੋੜਨਾ ਚਾਹੁੰਦੇ ਪੰਜਾਬ ਨੂੰ। ਸੋ ਸਾਨੂੰ ਲੋੜ ਆ ਇਹਨਾਂ ਤੋਂ ਜਾਗਰੂਕ ਹੋਈਏ ਤੇ ਪੰਜਾਬ ਦੇ ਹੱਕ ਦੇ ਵਿੱਚ ਨਾਅਰਾ ਮਾਰੀਏ ਤੇ Panjab University ਨੂੰ ਬਚਾਈਏ।
ਤਾਂ ਇਸ ਵੇਲੇ ਧੰਨਵਾਦ ਜੀ। ਬਹੁਤ ਬਹੁਤ ਵੱਡੀਆਂ ਤਸਵੀਰਾਂ ਨੇ ਅੱਜ ਦੀਆਂ। ਇੱਕ ਇਤਿਹਾਸਕ ਇਕੱਠ ਹੈ ਔਰ ਇੱਕ ਇਤਿਹਾਸਕ ਰੋਸ ਹੈ ਪੰਜਾਬ ਜਿੱਥੇ ਇਕੱਠਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਜੈਕਾਰਿਆਂ ਦੀ ਗੂੰਜ ਮੋਰਚੇ ਦੇ ਉੱਤੇ। ਸਾਹਮਣੇ ਤਸਵੀਰ ਦੀਪ ਸਿੱਧੂ ਦੀ ਨਜ਼ਰ ਆ ਰਹੀ ਹੈ ਕਿ ਹੋਂਦ ਦੀ ਲੜਾਈ ਹੈ। ਇਸੇ ਯੂਨੀਵਰਸਿਟੀ ਚ ਆ ਕੇ ਦੀਪ ਨੇ ਇੱਕ ਇਤਿਹਾਸਕ ਸਪੀਚ ਦਿੱਤੀ ਸੀ 2021-22 ਦੇ ਵਿੱਚ, ਜਿਸ ਵੇਲੇ ਮੋਰਚਾ ਯੂਨੀਵਰਸਿਟੀ ਦਾ ਲੱਗਿਆ ਸੀ, ਉਦੋਂ ਵੀ ਇਸ ਸੈਨੇਟ ਨੂੰ ਭੰਗ ਕਰਨ ਦੀ ਸਾਜ਼ਿਸ਼ ਦੀ ਸ਼ੁਰੂਆਤ ਦਾ ਵਿਰੋਧ ਹੋਇਆ ਸੀ। ਔਰ ਅੱਜ ਇਸ ਲੜਾਈ ਦੇ ਵਿੱਚ ਜਿੱਥੇ ਹਜ਼ਾਰਾਂ ਲੋਕ ਸ਼ਮੂਲੀਅਤ ਕਰ ਚੁੱਕੇ ਨੇ, ਜਿੱਥੇ ਬਜ਼ੁਰਗ ਤੇ ਬਾਬੇ ਪਹੁੰਚ ਚੁੱਕੇ ਨੇ, ਜਿੱਥੇ ਨੌਜਵਾਨ ਪਹੁੰਚ ਚੁੱਕੇ ਨੇ, ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਦੀਆਂ ਕਰ ਰਹੇ ਹਾਂ। ਇਹ ਤਸਵੀਰਾਂ ਤੁਹਾਨੂੰ ਯਾਦ ਕਰਾਉਣਗੀਆਂ ਕਿ ਇੱਕ ਅੰਦੋਲਨ ਨੇ ਪੰਜਾਬ ਨੂੰ ਕਿਵੇਂ ਬਦਲ ਕੇ ਰੱਖ ਦਿੱਤਾ ਹੈ। ਇੱਕ ਕਿਸਾਨ ਅੰਦੋਲਨ ਤੋਂ ਬਾਅਦ ਉੱਠਦੀਆਂ ਕੌਲਾਂ ਦੇ ਉੱਤੇ ਆਈਆਂ ਲਹਿਰਾਂ ਔਰ ਲੰਗਰ ਇਸ ਵੇਲੇ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗਾਂ ਤੋਂ ਲੈ ਕੇ, ਬਾਬਿਆਂ ਤੋਂ ਲੈ ਕੇ ਬੀਬੀਆਂ ਤੱਕ, ਔਰ ਪਿੱਛੇ ਸਟੇਜ ਚੱਲ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਇਲਾਕਾ ਵੀ, ਉਹ ਪਾਸਾ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿੱਥੇ ਸਟੇਜ ਚੱਲ ਰਹੀ ਹੈ। ਸਟੇਜ ਦੇ ਉੱਤੇ ਲਗਾਤਾਰ ਨੁਮਾਇੰਦੇ ਆਪਦੀ ਗੱਲ ਰੱਖ ਰਹੇ ਨੇ ਔਰ ਇੱਕ ਵੱਡੇ ਇਕੱਠ ਦੇ ਵਿੱਚ ਪੰਜਾਬ ਨੂੰ ਪਿਆਰ ਕਰਨ ਵਾਲੇ ਹਿਤੈਸ਼ੀ ਜਿਹੜੇ ਆ ਉਹ ਇਕੱਠੇ ਹੋਏ ਆ। ਔਰ ਇਹ ਸਾਹਮਣੇ ਚੱਲ ਰਹੀ ਸਟੇਜ ਦੇ ਵਿੱਚ ਵੱਖੋ ਵੱਖ ਜਥੇਬੰਦੀਆਂ, ਪੰਜਾਬ ਹਿਤੈਸ਼ੀ ਲੋਕ ਇਹ ਨੁਮਾਇੰਦਗੀ ਕਰਦੇ ਹੋਏ ਉੱਥੇ ਆਪਦੀ ਰੈਪਰੈਜ਼ੈਂਟੇਸ਼ਨ ਦੇ ਰਹੇ ਨੇ ਔਰ ਉੱਥੇ ਆਪਦੀ ਗੱਲ ਰੱਖ ਰਹੇ ਨੇ। ਪੂਰੇ ਪੰਜਾਬ ਤੋਂ ਔਰ ਵੱਖ-ਵੱਖ ਹਿੱਸਿਆਂ ਤੋਂ ਜਿਹੜੇ ਲੋਕ ਇੱਥੇ ਪਹੁੰਚੇ, ਇਹ ਜੱਦੋ-ਜਹਿਦ ਸੀ ਕਿ ਅੰਦਰ ਤੱਕ ਪਹੁੰਚਣ ਦਿੱਤਾ ਜਾਊਗਾ ਜਾਂ ਨਹੀਂ ਪਹੁੰਚਣ ਦਿੱਤਾ ਜਾਊਗਾ, ਪਰ ਇਸ ਨੂੰ ਇੱਕ ਜਿੱਤ ਦੇ ਤੌਰ ਤੇ ਵੀ ਇਹ ਦੇਖਿਆ ਜਾ ਸਕਦਾ ਹੈ ਕਿ ਅੰਦਰ ਤੱਕ ਜਥੇਬੰਦੀਆਂ ਤੋਂ ਲੈ ਕੇ ਤਮਾਮ ਲੋਕ ਪਹੁੰਚਣ ਦੇ ਵਿੱਚ ਕਾਮਯਾਬ ਹੋਏ ਹੈ ਔਰ ਇਸ ਵੱਡੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਇਸ ਸੋਚ ਦੇ ਖਿਲਾਫ ਇਹ ਪਹਿਰਾ ਦੇ ਰਹੇ ਹੈ ਜਿਹੜੀ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਨ ਦੀ ਥਿਊਰੀ ਰੱਖਦੀ ਹੈ। ਔਰ ਇਹ ਖੂਬਸੂਰਤੀ ਹੈ ਯੂਨੀਵਰਸਿਟੀ ਦੇ ਇਸ ਪ੍ਰੋਟੈਸਟ ਦੀ, ਜਿੱਥੇ ਤੁਹਾਨੂੰ ਨਿਸ਼ਾਨ ਸਾਹਿਬ ਦੀ ਅਗਵਾਈ ਦੇ ਵਿੱਚ ਕੇਸਰੀ ਝੰਡੇ ਔਰ ਨਾਲ ਹੀ ਨਾਲ ਕਿਰਤੀਆਂ ਦੇ ਝੰਡੇ ਦੋਵੇਂ ਇੱਕ ਮੰਚ ਦੇ ਉੱਤੇ ਨਜ਼ਰ ਆਉਂਦੇ ਹੈ, ਜਿੱਥੇ ਤੁਹਾਨੂੰ ਹਰ ਉਹ ਧਿਰ ਨਜ਼ਰ ਆਉਂਦੀ ਹੈ ਜਿਹਦਾ ਟੀਚਾ ਇੱਕ ਹੈ ਕਿ ਯੂਨੀਵਰਸਿਟੀ ਬਚਾਈ ਜਾਵੇ, ਜਿਹਦਾ ਸਾਂਝਾ ਟੀਚਾ ਹੈ।
ਹਰਭਜਨ ਸੋਹੀ ਦੀ ਬਹੁਤ ਸੋਹਣੀ ਕਵਿਤਾ ਜਿਹੜੀ ਹੈ ਉਹ ਨੌਜਵਾਨ ਆਪਦੇ ਹੱਥ 'ਚ ਰੱਖ ਕੇ ਕਿ ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ ਲਾਇਆਂ ਹਰ ਛੱਲ ਨਹੀਂ ਰੁਕਦੀ। ਇਹ ਪੰਜਾਬ ਹੈ, ਇਹ ਪੰਜਾਬ ਦੀ ਉਹ ਤਸਵੀਰ ਹੈ ਜਿਹੜੀ ਦੱਸਦੀ ਹੈ ਕਿ ਜਦੋਂ ਹੱਕਾਂ ਦੀ ਗੱਲ ਆਊਗੀ ਤਾਂ ਇਹ ਸਾਂਝੇ ਤੌਰ ਤੇ ਇੰਦਰਜੀਤ ਨਿੱਕੂ ਬੈਠੇ ਹੋਏ ਸਾਨੂੰ ਨਜ਼ਰ ਆ ਰਹੇ ਨੇ, ਅਮਿਤੋਜ ਮਾਨ ਬੈਠੇ ਨਜ਼ਰ ਆ ਰਹੇ ਨੇ ਔਰ ਇਹਨਾਂ ਤਮਾਮ ਸਾਂਝੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਵਿੱਚ ਹਰ ਵਰਗ ਦੀ ਜਿਹੜੀ ਨੁਮਾਇੰਦਗੀ ਹੈ ਉਸ ਖੂਬਸੂਰਤੀ ਦੇ ਵਿੱਚ ਬੈਠ ਕੇ ਇਸ ਲੜਾਈ ਨੂੰ ਲੜਿਆ ਜਾ ਰਿਹਾ ਹੈ। ਔਰ ਇਹ ਇੱਕ ਮੈਸੇਜ ਹੈ ਕਿ ਪੰਜਾਬ ਆਪਦੇ ਰਾਈਟਸ ਲਈ ਜਾਗਿਆ ਹੋਇਆ ਹੈ, ਜਿਹਦੇ 'ਚ ਹੁਣ ਕੋਈ ਵੀ ਤਾਕਤ ਜਿਹੜੀ ਉਸ ਨੂੰ ਝੁਕਾਉਣ ਦੀ ਕੋਸ਼ਿਸ਼ ਕਰਦੀ ਹੈ। ਅਮਿਤੋਜ ਮਾਨ ਬੈਠੇ ਨਜ਼ਰ ਆ ਰਹੇ ਨੇ, ਇੰਦਰਜੀਤ ਨਿੱਕੂ ਹੋਣੇ, ਤਮਾਮ ਉਹ ਹਸਤੀਆਂ ਜਿਨ੍ਹਾਂ ਨੇ ਇਸ ਮੋਰਚੇ ਦੀ ਲੜਾਈ ਦੇ ਲਈ ਦਿਨ ਰਾਤ ਲਾਇਆ ਹੈ। ਸੋ ਇਹ ਪਹਿਲੀ ਜਿੱਤ ਤੋਂ ਬਾਅਦ ਇੱਕ ਵੱਡੀ ਲੜਾਈ ਔਰ ਅੱਗੇ ਜਾ ਕੇ ਇਸ ਲੜਾਈ ਨੂੰ ਹੋਰ ਵੱਡਾ ਹੁੰਦਿਆਂ ਦੇਖਾਂਗੇ। ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ Simranjotsinghmakkar, SMTV Chandigarh.